ਪਹਿਲਾਂ ਤਾਂ ਮੈਂ ਬਹੁਤ ਹੀ ਮਸ਼ਕੂਰ ਹਾਂ ਡੀਏਵੀ ਕਾਲਜ ਦੇ ਮੈਨੇਜਮੈਂਟ ਤੇ ਪ੍ਰਿੰਸੀਪਲ ਮੈਮ ਦਾ ਕਿ ਇਹਨਾਂ ਨੇ ਬਹੁਤ ਅੱਛਾ ਪ੍ਰੋਗਰਾਮ ਜੈਸੇ ਇਹ ਇਹ ਕੀਤਾ ਔਰ ਇਹ ਮੈਂ ਇਹਦੇ ਵਿੱਚ ਸਭ ਤੋਂ ਅੱਛੀ ਗੱਲ ਇਹ ਦੇਖੀ ਕਿ ਇੰਟਰਐਕਟਿਵ ਸੀ ਤੇ ਰੀਅਲ ਟਾਈਮ ਸਟੋਰੀਜ਼ ਨਾਲ ਰੀਅਲ ਟਾਈਮ ਐਕਸਪੀਰੀਐਂਸਸ ਨਾਲ ਬੱਚਿਆਂ ਨੂੰ ਇਹ ਮੈਸੇਜ ਪਾਸ ਕੀਤਾ ਗਿਆ ਜਿਸ ਦੇ ਨਾਲ ਕਿ ਉਹਦੀ ਅਸੀਮੂਲੇਸ਼ਨ ਬੈਟਰ ਹੁੰਦੀ ਹੈ ਬੈਟਰ ਉਹਨੂੰ ਅਬਜ਼ੌਰਬ ਕਰਕੇ ਬੱਚੇ ਜਾਂਦੇ ਆ ਔਰ ਉਸ ਤੋਂ ਬਾਅਦ ਬੱਚਿਆਂ ਨੂੰ ਜਦੋਂ ਪੁੱਛਿਆ ਗਿਆ ਤਾਂ ਵਾਕਈ ਉਹਨਾਂ ਨੂੰ ਕੈਰੀ ਹੋਮ ਕਰਨ ਦਾ ਇੱਕ ਅੱਛਾ ਮੈਸੇਜ ਸੀਗਾ ਔਰ ਉਹਨਾਂ ਨੂੰ ਗੱਲ ਵੀ ਸਮਝ ਆਈ ਸਪੈਸ਼ਲੀ ਜਿਹੜਾ ਨਾਟਕ ਪੇਸ਼ ਕੀਤਾ ਗਿਆ ਉਹਦੇ ਨਾਲ ਵੀ ਬੜੇ ਇਮੋਸ਼ਨਲੀ ਟੱਚ ਹੋਏ ਬੱਚੇ ਮੈਡਮ ਪ੍ਰਿੰਸੀਪਲ ਨੇ ਬਾਕੀ ਸਪੀਕਰਸ ਨੇ ਸਾਰੇ ਅਸੀਂ ਕੋਸ਼ਿਸ਼ ਕੀਤੀ ਹੈ ਕਿ ਜੋ ਵੀ ਆਪਣਾ ਬੈਸਟ ਐਕਸਪੀਰੀਅੰਸ ਹੈ ਆਪਾਂ ਉਹਨਾਂ ਨਾਲ ਸ਼ੇਅਰ ਕਰੀਏ ਸੋ ਥੈਟ ਇਹ ਮੈਸੇਜ ਸਾਡੇ ਨਿਊ ਜਨਰੇਸ਼ਨ ਨੂੰ ਅਡਾਪਟ ਕਰੇ ਤੇ ਸਾਡਾ ਸਮਾਜ ਡਰਗ ਫ੍ਰੀ ਹੋ Thank you. Thank you.